ਨੀ 10 ਪੜ੍ਹ ਕੇ ITI ਕਰਕੇ ਨੀ ਤੇਰਾ ਯਾਰ ਮੈਂ ਲੈਣਮੈਨ ਲੱਗ ਗਿਆ। ਨੀ ਲਹਿਰੇ ਮੁਹੱਬਤ ਵਾਲੇ ਵੀ ਸੱਦੀ ਜਾਂਦੇ ਨੇ, ਕਹਿੰਦੇ ਜੂਪੇ ਨੂੰ ਇੱਥੇ ਲੈ ਕੇ ਆਓ। ਨੀ ਤੇਰੇ ਯਾਰ ਤੇ ਡਿਪੈਂਡ ਹੋ ਗਈ ਦੁਨੀਆ, ਨੀ ਲੱਭਦੇ ਫਿਰਦੇ ਨੇ ਲੋਕੀ ਤੇਰੇ ਯਾਰ ਨੂੰ। ਕੋਈ ਕਹਿੰਦਾ ਟਰਾਂਸਫਾਰਮਰ ਧਰਨਾ, ਨੀ ਕੋਈ ਕਹਿੰਦਾ ਜੈਂਪਰ ਧਰਨਾ, ਨੀ ਪਰ ਜੂਪਾ ਲੈਣਮੈਨ ਦੱਸ ਕੀ ਕੀ ਕਰੇ ਬੱਲੀਏ।
ਭੈਣ ਨਾ ਇਹਨੂੰ ਕੀ ਜੱਬ ਛੱਡ ਗਿਆ ਯਾਰ, ਖੇਤਾਂ 'ਚ ਖੜਿਆ, ਇੱਥੇ ਤਾਂ ਕਿਸੇ ਨੇ ਆਉਣਾ ਵੀ ਨਹੀਂ ਹੈਗਾ। ਇੱਖਾਂ ਸਟਾਰਟ ਕਰਕੇ ਫੂਕ ਤਾਂ ਮਾਰਨੀ। ਆ ਤਾਂ ਉਹੀ ਪੰਗਾ ਪੈ ਗਿਆ। ਆ ਕਿਹੜਾ ਆਉਂਦਾ? ਓ ਬਾਈ ਰੁਕੀ ਰੁਕੀ ਯਾਰ, ਰੁਕੇ ਰੁਕੇ, ਓ ਬਾਈ ਰੁਕੇ ਰੁਕੇ।
ਪਹਿਲਾਂ ਤਾਂ ਬਾਈ ਕੌਣ ਹੁੰਦਾ?
ਉਹ ਜਦੋਂ ਕੋਈ ਰਾਸਤੇ ਦੇ ਵਿੱਚ ਆਉਂਦਾ ਜਾਂਦਾ ਉਹਨੂੰ ਬਾਈ ਹੋਈ ਕਹਾਂਗੇ।
ਪਰ ਮੈਨੂੰ ਬਾਈ ਨਹੀਂ ਨਾ ਕਹਿਣਾ, ਮੈਨੂੰ ਤਾਂ ਲੈਣਮੈਨ ਸਾਹਿਬ ਕਹਿਣਾ।
ਅੱਛਾ ਲੈਣਮੈਨ ਹੋ ਤੁਸੀਂ?
ਹਾਂ, ਮੈਂ ਲੈਣਮੈਨ ਆ ਤੁਹਾਡੇ ਏਰੀਏ ਦਾ।
ਸਤਿ ਸ੍ਰੀ ਅਕਾਲ ਲੈਣਮੈਨ ਜੀ।
ਹਾਂ, ਸਤਿ ਸ੍ਰੀ ਅਕਾਲ।
ਸੋਤੋਂ ਤਾਂ ਫਿਰ ਕੰਮ ਸਾਰੇ ਹੀ ਲੈਣੇ ਨੇ।
ਮੈਂ ਕਹਿਣਾ ਜਦੋਂ ਮਰਜ਼ੀ ਹੁਕਮ ਕਰੋ।
ਉਹ ਹੁਕਮ ਤਾਂ ਤੁਹਾਨੂੰ ਐ ਕਰਦਾ, ਮੈਂ ਤਾਂ ਯਾਰ ਖੇਤ ਗੇੜਾ ਮਾਰਨ ਆਇਆ ਸੀ। ਤੁਹਾਡੀ ਡਿਊਟੀ ਨਵੀਂ ਆਈ ਆ? ਮੈਂ ਤਾਂ ਪਹਿਲੀ ਵਾਰ ਦੇਖਿਆ ਤੁਹਾਨੂੰ।
ਹਾਂ, ਮੈਂ ਨਵਾਂ ਹੀ ਆਇਆ ਜੀ। ਅੱਛਾ ਅੱਛਾ, ਠੀਕ ਹੈ।
ਹੋਰ ਹੁਣ ਉਹ ਹੁਣ ਇਹਦਾ ਆਏ ਨਹੀਂ ਪਤਾ ਲੈਣਮੈਨ ਸਾਹਿਬ, ਪਤਾ ਨਹੀਂ ਪਲੱਗ ਮੱਚ ਗਿਆ, ਪਤਾ ਨਹੀਂ ਕੀ ਹੋ ਗਿਆ।
ਹਾਂ ਹਾਂ, ਉਹ ਕੋਈ ਨਹੀਂ, ਸਾਰਾ ਕੁਝ ਦੇਖ ਲਾਂਗੇ ਆਪਾਂ।
ਹਾਂ
ਜੂਪਾ ਲੈਣਮੈਨ ਦੁਨੀਆ ਤੇ ਆਇਆ ਕਾਹਦੇ ਵਾਸਤੇ? ਆੜੇ ਗੱਡੇ ਕੱਢਣੀ ਆਇਆ।
ਅੱਛਾ, ਪਲਾਸ ਹੈਗਾ ਤੁਹਾਡੇ ਲਵੇ?
ਹੋਰ ਦੱਸ। ਲੈ, ਪਲਾਸ ਤੋਂ ਬਿਨਾ ਸਾਡਾ ਕੰਮ ਕਾਹਦਾ? ਪਲਾਸ ਤੋਂ ਬਿਨਾ ਤਾਂ ਅਸੀਂ ਅੱਧੇ ਆ। ਪਲਾਸ ਦੇ ਨਾਲ ਹੀ ਅਸੀਂ ਮੂੰਗੇ ਮਾਰਦੇ ਆ, ਫੇਰ ਹੀ ਤਾਰਾਂ ਸਪਾਰਕ ਕਰਨੋਂ ਹਟਦੀਆਂ ਨਹੀਂ ਆ। ਜੇ ਪਲਾਸ ਦੇ ਨਾਲ ਹੱਲ ਹੋ ਗਿਆ ਤਾਂ ਠੀਕ ਹੈ, ਜੇ ਬੰਦਾ ਸਾਡੇ ਨਾਲ ਟੇਢਾ ਮੇਢਾ ਹੋਵੇ ਫਿਰ ਬੰਦੇ ਨੂੰ ਵੀ ਇਹਦੇ ਨਾਲ ਹੀ ਮੂੰਗਾ ਮਾਰ ਦਈਦਾ।
ਅੱਛਾ,
ਹਾਂ, ਤਰੀਕੇ ਨੇ ਅੱਡੋ ਅੱਡੀ ਬੰਦਿਆਂ ਨੂੰ ਸੈੱਟ ਕਰਨ ਦੇ।
ਦੂਜੇ ਲੋਟ ਫਿਰ ਹੈਂ।
ਹਾਂ, ਦੂਜੇ ਲੋਟ ਜੇ ਤਾਂ ਯਾਰ ਬੰਦਾ ਸਾਡੇ ਨਾਲ ਪਿਆਰ ਨਾਲ ਗੱਲ ਕਰੇ ਵੀ ਲਾਈਨਮੈਨ ਸਾਹਿਬ ਆਹ ਕੰਮ ਕਰਨ ਵਾਲਾ ਸਾਡਾ ਜੀ, ਕਰ ਦੋ, ਅੜਿਆ ਪਿਆ ਜੀ ਕੰਮ, ਫਿਰ ਤਾਂ ਅਸੀਂ ਪਲਾਸ ਦੀ ਵਰਤੋਂ ਕਰ ਲੈਂਦੇ ਆ ਸਮਾਨ ਤੇ ਅਗਲੇ ਦੇ ਤੇ।
ਅੱਛਾ ਠੀਕ ਆ।
ਤੇ ਜੇ ਅਗਲਾ ਟੇਢਾ ਜਿਹਾ ਹੋ ਜਵੇ ਫਿਰ ਉਹੀ ਪਲਾਸ ਦੀ ਮਰੋੜੀ ਬੰਦੇ ਨੂੰ ਦੇ ਦੇਈਦੀ ਹੈਗੀ, ਫਿਰ ਬੰਦਾ ਆਪੇ ਫਿਰ ਸਮਝ ਗਿਆ ਤੂੰ, ਸੌਂਫ ਵਾਲਾ ਪਾਣੀ ਸਾਰਾ ਕੁਝ ਫਿਰ ਲੈ ਕੇ ਆਉਂਦਾ ਫਿਰ ਅਗਲਾ।
ਹਾਂ ਹਾਂ, ਅੱਛਾ ਅੱਛਾ, ਠੀਕ ਆ।
ਹਾਂ, ਹੱਲ ਆਪਣੇ ਕੋਲ ਸਾਰੇ ਨੇ, ਸਿੱਧਿਆਂ ਨਾਲ ਆਪਾਂ ਸਿੱਧੇ ਆ।
ਆਹ ਦੇਖੋ ਫਿਰ ਮਾੜਾ ਜਿਹਾ ਇਹਦਾ ਆ ਪਲੱਗ ਜਿਹਾ ਦੇਖੋ ਇਹਦਾ, ਮੈਂ ਤਾਂ ਸਟਾਰਟ ਨਹੀਂ ਹੁੰਦਾ, ਕਰੰਟ ਨਹੀਂ ਕੱਢਦਾ।
ਕੀ ਹੋ ਗਿਆ, ਕਰੰਟ ਨਹੀਂ ਕੱਢਦਾ? ਲੈ ਲੈ ਦੱਸ, ਜੂਪਾ ਲਾਈਨਮੈਨ ਤਾਂ ਸੁੱਚ ਦੱਬ ਕੇ ਗ੍ਰਿਡ ਚੋਂ ਕਰੰਟ ਕੱਢ ਦਿੰਦਾ, ਕਹਿੰਦਾ ਫੇਰ ਨਿੱਕਾ ਜਿਹਾ ਪਲਾਗਾ। ਵਾਹ ਉਹ ਤੇਰੇ, ਪਹਿਲਾਂ ਦੱਸਣਾ ਸੀ ਤੂੰ ਮੈਨੂੰ, ਗੱਲ ਕਰ, ਮੈਂ ਹੀ ਲੇਟ ਆਇਆ।
ਨਾ ਜੀ, ਤੁਸੀਂ ਤਾਂ ਹੁਣ ਆਏ ਹੋ।
ਇਹਦਾ ਗੱਲ ਹੀ ਕੁਛ ਨਹੀਂ ਹੈਗੀ। ਇਹ ਲੈ,
ਲੈਂਡਮੈਨ ਜੀ ਦੇਖੋ ਸਟਾਰਟ ਕਰਕੇ ਦੇਖੋ।
ਹਾਂ ਹਾਂ, ਕਰ ਸਟਾਰਟ ਕਰ। ਜਦੋਂ ਜੂਪੇ ਲੈਣ ਦੇ ਮੈਨ ਦੇ ਹੱਥ ਲੱਗ ਗਏ ਫੇਰ ਨਹੀਂ ਕੰਮ ਅੜਦਾ। ਹਾਂ, ਜੂਪਾ ਲੈ ਕਿਉਂ ਲਾਈਟ ਵੀ ਚਲਾਤੀ ਨਾਲ।
ਆਹ ਤਾਂ ਸਵਾਦ ਲਿਆਤਾ ਜੀ, ਸਵਾਦ।
ਇੱਕ ਗੱਲ ਹੋਰ ਆ, ਜੇ ਸੌਂਫ ਵਾਲਾ ਪਾਣੀ ਲੈ ਆਵੇਂ ਤੇਰੇ ਰਬੜ ਦੇ ਟਾਇਰ ਵੀ ਕਰੰਟ ਕੱਢਣਗੇ।
ਹਾਂਜੀ ਹਾਂ, ਇੰਨੇ ਕੁ ਕੰਮ ਤੇ ਸੌਂਫ ਪਾਣੀ?
ਮੈਂ ਕਹਿਣਾ ਯਾਰ ਸਾਡੇ ਕੋਲ ਨੁਕਤੇ ਸਾਰੇ ਨੇ।
ਨਾ।
ਅਸੀਂ ਤਾਂ ਯਾਰ ਇੱਧਰਲੇ ਹੱਥ 'ਚ ਤਾਰਾਂ ਫੜ ਕੇ, ਇੱਧਰਲੇ ਹੱਥ ਦੇ ਵਿੱਚ ਤਾਰ ਫੜ ਕੇ ਬੱਲਬ ਚਲਾ ਦਿੰਨੇ ਆ।
ਨਹੀਂ, ਇੰਨੇ ਕੁ ਕੰਮ ਦਾ ਸੌਂਫ ਦਾ ਪਾਣੀ?
ਓਏ ਸੌਂਫ ਦਾ ਪਾਣੀ ਤੈਨੂੰ ਕਿਹਾਗਾ ਵੀ ਤੇਰੇ ਟਾਇਰ ਵੀ ਕਰੰਟ ਕੱਢਣਗੇ ਨੁਕਤੇ ਨੁਕਤੇ।
ਅੱਛਾ ਅੱਛਾ, ਵੀ ਆਪਦੇ ਦਾ ਦੱਸ ਰਹੇ ਹੋ।
ਨੁਕਤੇ ਬਹੁਤ ਆ। ਹਾਂ, ਜੂਪੇ ਲੈਣਮੈਨ ਕੋਲ ਦਾ ਬਹੁਤ ਨੇ।
ਮੇਰਾ ਇੱਕ ਕੰਮ ਕਰਨ ਵਾਲਾ।
ਹਾਂ ਦੱਸ।
ਕਰ ਦੋਗੇ?
ਦੱਸ।
ਗੱਲ ਤਾਂ ਪਰਦੇ ਵਾਲੀ ਆ।
ਹਾਂ।
ਯਾਰ ਆਪਣਾ ਮੀਟਰ ਲੈਣਮੈਨ ਸਾਹਿਬ ਹੁਣ ਉਹ ਜਿਹੜਾ ਬਾਲੇ ਨਹੀਂ ਐ ਝਮਕੇ ਜੇ ਮਾਰ, ਅੱਖਾਂ ਜਿਹੀਆਂ ਮਾਰਦਾ ਬਾਹਲੀਆਂ, ਬਾਹਲੀ ਸਪੀਡ ਆ ਯਾਰ।
ਆਹੋ, ਸਪੀਡ ਵਾਲੀ ਆ। ਹਾਂ
ਜੌਂਟਾ ਹੁਣ ਇੱਕ ਦਾ 600 ਤਾਂ ਮਾਫ ਆ, ਉਹ ਤਾਂ ਪਤੰਦਰ 680 ਕੱਢ ਦਿੰਦਾ।
ਹਾਂ, 680 ਕੱਢ ਦਿੰਦਾ।
ਹੋਰ
ਦੋ ਇੱਟਾਂ ਰੱਖ ਦੇ ਉਹਦੇ ਸਿਰ ਤੇ,
ਫਿਰ ਕੀ ਹੋ ਜੂ?
ਕੱਲੀਆਂ 80 ਗੱਡੂ।
ਭਾਰ ਪੈ ਜੂ ਤੇ
ਹੋਰ ਨਾ, ਦੋ ਇੱਟਾਂ ਰੱਖ ਦੇ।
ਹੈ, ਜਿਵੇਂ ਆਪਾਂ ਬੰਦੇ ਦੇ ਉੱਤੇ ਲੋਡ ਪਾ ਦਿੰਦੇ ਉਹ ਤੇ।
ਹਾਂ, ਓਏ ਪੰਜਾਬੀ ਕਹੀਦਾ ਨਹੀਂ ਹੁੰਦਾ, ਸਮਝੀਦਾ ਹੁੰਦਾ, ਇਹ ਨੁਕਤੇ ਹੁੰਦੇ ਨੇ।
ਅੱਛਾ ਹਾਂ।
ਹੁਣ ਮੈਂ ਤੈਨੂੰ ਕਹਿ ਸਕਦਾ ਸੀਗਾ ਵੀ ਭਾਈ ਲੋਡ ਪਾ ਦੇ ਉਹਦੇ ਤੇ, ਮੈਂ ਤੈਨੂੰ ਇੱਟਾਂ ਕਹਿ ਤਾ, ਤੂੰ ਸਮਝ ਗਿਆ ਬਸ ਵੀ ਲੋਡ ਦੀ ਗੱਲ ਕਰਦਾ ਜੂਪਾ ਲੈਣ ਮੈਂ।
ਹੂੰ। ਆਏ ਅੱਛਾ, ਸੋਡੇ ਲੋਡ ਦੇ ਮਾਂ ਕਿਤੇ ਊਂਟਾਂ ਰੱਖਣੀਆਂ ਨੇ।
ਹਾਂ, ਇਹ ਕੋਡ ਵਰਡ ਤੇ ਕੋਡ ਵਰਡ। ਓਏ ਉਹ ਇੱਟਾਂ ਨਹੀਂ ਰੱਖਣੀਆਂ, ਇਹ ਕੋਡ ਵਰਡ ਹੁੰਦੇ ਨੇ। ਇੱਟਾਂ ਦਾ ਮਤਲਬ ਵੀ ਲੋਡ, ਵੀ ਮੀਟਰ ਤੇ ਲੋਡ ਪਾ ਦੇ, ਬਸ ਹੋ ਗਿਆ ਕੰਮ।
ਹਾਂ ਹਾਂ, ਅੱਛਾ।
ਹਾਂ,
ਨਾ ਮਹਿਕਮੇ ਚ ਪੁਰਾਣਾ ਪੁਰਾਣਾ ਮੀਟਰ ਦੇਖ ਕੇ ਉਹੀ ਲਾ ਦਿਓ।
ਉਹ ਐ ਨਹੀਂ, ਜੂਪਾ ਲੈਣ ਮੈਂ ਇਹ ਕੰਮ ਨਹੀਂ ਕਰਦਾ।
ਨਾ ਨਾ, ਕਰ ਦਾਂਗੇ, ਆਹ ਆ ਵੀ ਕਰ ਦਾਂਗੇ ਆਹ।
ਨਹੀਂ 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 ਨਹੀਂ, ਹੈ ਨਹੀਂ ਯਾਰ, ਨਹੀਂ ਆਏ ਆਏ ਅਸੀਂ ਮਹਿਕਮੇ ਪ੍ਰਤੀ ਵੀ ਜੂਪਾ ਲੈਣ ਮੈਨੇ ਇਮਾਨਦਾਰ ਆ।
ਸੌਂਫ ਵਾਲਾ ਪਾਣੀ ਤਾਂ ਨਹੀਂ।
ਐ ਨਹੀਂ ਐ।
ਫਿਰ ਨਹੀਂ, ਫਿਰ ਸੌਂਫ ਵਾਲਾ ਪਾਣੀ ਵੀ ਪਿਆਉਣਾ।
ਸੌਂਫ ਵਾਲਾ ਪਾਣੀ ਲੈ ਕੇ ਆ, ਤੂੰ ਤਾਂ ਖੜਾ ਗੱਲਾਂ ਮਾਰੀ ਜਾਂਦਾ।
ਕੰਮ ਤਾਂ ਕਰਦੇ ਆਪਣਾ।
ਫੇਰ ਹੀ ਕਰਾਂਗੇ, ਇਹੋ ਜਿਹੇ ਕੰਮ ਸੌਂਫ ਵਾਲੇ ਪਾਣੀ ਨਾਲ ਹੀ ਹੁੰਦੇ ਹੁੰਦੇ ਨੇ।
ਅੱਛਾ,
ਹਾਂ, ਊਂ ਨਹੀਂ ਹੁੰਦੇ ਹੁੰਦੇ। ਐ ਜੇ ਤੂੰ ਹੁਣ ਆਖਿਆ ਐ ਮੈਂ ਕੰਮ ਕਿਵੇਂ ਕਰ ਦੂੰ, ਐ ਹੁਣ ਮੈਂ ਬੱਲਬ ਕਿਵੇਂ ਚਲਾ ਦੂੰ? ਸੌਂਫ ਵਾਲਾ ਪਾਣੀ ਲਿਆ, ਤੈਨੂੰ ਬੱਲਬ ਚਲਾ ਕੇ ਦਿਖਾਊਂਗਾ।
ਪਾਣੀ ਨਾਲ।
ਹਾਂ, ਚਾਹੇ 100 ਵਾਟ ਦਾ ਬੱਲਬ ਲਈ ਯਾਰ, ਬੱਲਬ ਐ ਜਗੂ ਪੂਰਾ।
ਅੱਛਾ, ਸੋਤ ਦਾ ਡਰ ਹੀ ਲੱਗਦਾ, ਤੁਸੀਂ ਤਾਂ ਕਰੰਟ ਹੀ ਬੜਾ ਮਾਰ ਦਿੰਦੇ।
ਸਾਨੂੰ ਕਰੰਟ ਕਰਦੇ ਨਹੀਂ ਕੁਛ, ਕਰੰਟ ਤਾਂ ਸਾਡੇ ਮੂਹਰੇ ਭੱਜ ਲੈਂਦਾ ਯਾਰ।
ਅੱਛਾ।
10ਵੀਂ ਪਾਸ ਆ ਮੈਂ, 10ਵੀਂ ਤੋਂ ਬਾਅਦ ਮੈਂ ITI ਕਰ ਲਈ ਸੀ,
ਹਾਂ, ਕਾਦੀ?
ਆਹੀ ਇਲੈਕਟ੍ਰੀਕਲ ਦੀ।
ਅੱਛਾ, ਵਿੱਚ ਵਿੱਚ ਤਾਂ ਲੋਕ ਕਹਿੰਦੇ ਨੇ ਵੀ ਲੈਣਮੈਨ ਪੈਸੇ ਬਾਹਲੇ ਲੈਂਦੇ ਨੇ।
ਹੋਰ ਹੁਣ ਓਏ ਨਹੀਂ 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 ਯਾਰ, ਸਾਰੇ ਲਾਈਨਮੈਨ ਨਹੀਂ ਆਏ ਹੁੰਦੇ।
ਹੂੰ
ਹਾਂ, ਸਾਰੇ ਲਾਈਨਮੈਨ ਨਹੀਂ, ਉਹ ਤਾਂ ਅਸੀਂ ਸੌਂਫ ਵਾਲਾ ਪਾਣੀ ਹੁੰਦਾ ਕਿਤੇ ਕਿਤੇ ਮਸਕੂਲੇ ਜੇ ਕਰਨ ਨੂੰ ਲੈ ਲਈਦਾਗਾ, ਫਿਰ ਕੰਮ ਵੀ ਕਰੀਦਾ ਅਗਲੇ ਦਾ, ਊਈਂ ਥੋੜ੍ਹੀ ਲੈ ਲਈਦਾ ਸੌਂਫ ਵਾਲਾ ਪਾਣੀ, ਕੰਮ ਵੀ ਕਰੀਦਾਗਾ।
ਹੂੰ।
ਹੁਣ ਪਰਸੋਂ ਮੈਨੂੰ ਇੱਕ ਬੰਦੇ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਲਾਈਨਮੈਨ ਸਾਹਿਬ।
ਅੱਛਾ। ਹੂੰ।
ਪਹਿਲੀ ਗੱਲ ਤਾਂ ਉਹਨੇ ਲਾਈਨਮੈਨ ਸਾਹਿਬ ਕਿਹਾ, ਮੈਂ ਫੁੱਲੇ ਨਹੀਂ, ਮੇਰਾ ਦਿਲ ਹੀ ਉਹਦੇ ਤੇ ਆ ਗਿਆ।
ਫੁੱਲ ਗਏ ਬਸ ਤੁਸੀਂ।
ਮੈਂ ਕਿਹਾ ਯਾਰ ਬੰਦੇ ਨੇ ਜਦੋਂ ਢਿੱਡ ਚੋਂ ਆਵਾਜ਼ ਮਾਰੀ ਆ, ਮੈਂ ਹਾਂ ਸਾਹਿਬ ਲੱਗ ਗਿਆ।
ਹਾਏ ਹਾਏ ਹਾਏ, ਮਹਿਕਮੇ ਵਾਲੇ ਬੰਦੇ ਨੂੰ ਸਾਹਬ ਲਾ ਗਿਆ ਉੱਤੋਂ।
ਮੈਂ ਕਿਹਾ ਵੀ ਇਹ ਦੱਸ।
ਹੂੰ।
ਕਹਿੰਦਾ ਲਾਈਨਮੈਨ ਸਾਹਿਬ, ਕਹਿੰਦਾ ਜੈਂਪਰ ਲਾਉਣ ਵਾਲੇ ਨੇ।
ਹਾਂ।
ਮੈਂ ਬਾਕੀ ਕੰਮ ਉੱਥੇ ਹੀ ਛੱਡ ਕੇ ਪਲਾਸ ਚੱਕਿਆ, ਪਾ ਕੇ ਪਲਾਸ ਆਪਦੇ ਇੱਥੇ ਮੈਂ ਬੰਦੇ ਦੇ ਕੋਲੇ ਵਜੇ।
ਹੂੰ ਹੂੰ
ਮੈਂ ਕਿਹਾ ਦੱਸ। ਕਹਿੰਦਾ ਆਹ ਜੈਂਪਰ ਮੈਂ ਲਾ ਦਿੰਦਾ ਹੁਣ।
ਹੂੰ
ਜੂਪੇ ਲਾਈਨਮੈਨ ਨੇ ਯਾਰ ਬਿਨਾਂ ਲਾਈਟ ਕਟਾਈ ਤੋਂ ਗ੍ਰਿਡ ਚੋਂ ਜੈਂਪਰ ਲਾ ਤੇ।
ਹੂੰ।
ਉਹ ਹੈਰਾਨ ਹੋ ਗਿਆ, ਉਹ ਕਹਿੰਦਾ ਬਈ ਯਾਰ ਆਈਂ ਜੈਂਪਰ ਲਾਤੇ।
ਹੂੰ
ਮੈਂ ਕਿਹਾ ਇਹੀ ਤਾਂ ਖਾਸੀਅਤ ਆ ਜੂਪੇ ਲੈਣਮੈਨ ਦੀ, ਤਰੱਕੀ ਐਵੇਂ ਥੋੜੀ ਹੋ ਰਹੀ ਆ, ਜਲਦੀ ਹੋਈ ਵੱਡੀਆਂ ਪੋਸਟਾਂ ਤੇ ਜੂਪਾ ਲੈਣਮੈਨ ਐਵੇਂ ਥੋੜੀ ਜਾ ਰਿਹਾ ਹੈਗਾ।
ਹੂੰ ਹੂੰ
ਫੇਰ ਮੈਨੂੰ ਕਹਿੰਦਾ ਉਹ, ਕਹਿੰਦਾ ਬਈ ਹੋਰ ਸੇਵਾ ਕੀ ਕਰੀਏ?
ਹੂੰ
ਮੈਂ ਕਿਹਾ ਵੀ ਨਾ, ਜੂਪਾ ਲੈਣਮੈਨ ਮੈਂ ਕਿਹਾ ਰਿਸ਼ਵਤ ਨਹੀਂ ਲੈਂਦਾ, ਜੂਪਾ ਲੈਣਮੈਨ ਲੋਕਾਂ ਦੇ ਭਲੇ ਖਾਤਰ ਆਇਆ।
ਹੂੰ ਹੂੰ ਹੂੰ
ਉਹ ਕਹਿੰਦਾ ਨਹੀਂ, ਕਹਿੰਦਾ ਜੀ ਕੁਛ ਲੈਣਾ ਨਹੀਂ ਹੈਗਾ। ਫਿਰ ਕਹਿੰਦਾ ਸੌਂਫ ਵਾਲਾ ਪਾਣੀ ਦਾ ਕਹਿੰਦਾ ਫਿਰ ਥੋੜਾ ਜਿਹਾ ਮੈਂ ਕਰੂੰਗਾ।
ਅੱਛਾ।
ਮੈਂ ਕਿਹਾ ਚੱਲ ਜੀ ਫਿਰ ਬਾਹਲਾ ਕਰ ਦਾਂਗਾ।
ਹੂੰ
ਮੈਂ ਟਾਈਮ ਦੇਖਿਆ ਜਦੋਂ, ਊਂ ਤਾਂ ਮੇਰਾ 3 ਕੁ ਵਜੇ ਦਾ ਟਾਈਮ ਆ, ਉਹ ਟਾਈਮ ਅਜੇ 2:15 ਹੀ ਹੋਏ ਸੀ।
ਅੱਛਾ। ਹਾਂ
ਮੈਂ ਕਿਹਾ ਚੱਲ ਪੌਣੇ ਕੁ ਘੰਟੇ ਨਾਲ ਕੀ ਫਰਕ ਪੈਂਦਾ। ਮੈਂ ਕਿਹਾ ਚੱਲ ਲੈ ਆ ਸੌਂਫ ਵਾਲਾ ਪਾਣੀ ਹੋਊਗਾ, ਠੰਡਾ ਹੀ ਆ ਉਹ ਤਾਂ।
ਹਾਂ ਹਾਂ
ਮੈਂ ਕਿਹਾ ਉਹ ਸੌਂਫ ਵਾਲਾ ਪਾਣੀ ਲੈ ਆਇਆ।
ਹਾਂ।
ਹੁਣ ਜੂਪਾ ਲੈਣਮੈਨ ਕੰਮਾਂ ਨੂੰ ਦੱਬ ਲੈਂਦਾ। ਜਦੋਂ 2:15 ਵਜੇ ਉਹਨੇ ਸੌਂਫ ਵਾਲਾ ਪਾਣੀ ਮੇਰੇ ਸਾਹਮਣੇ ਕਰਦਾ, ਸੌਂਫ ਵਾਲੇ ਪਾਣੀ ਨੇ ਮੈਨੂੰ ਦੱਬ ਲਿਆ।
ਅੱਛਾ
ਮੈਂ ਕਿਹਾ ਫਿਰ ਕਿਉਂ ਦਾ ਪੌਣਾ ਘੰਟਾ ਹੀ ਪਹਿਲਾਂ ਚੱਲਦਾ ਸੀ ਕੰਮ, ਆਪਾਂ ਚਲਾ ਦਿੰਦੇ ਹਾਂ।
ਅੱਛਾ।
2:15 ਵਜੇ ਹੀ ਸੌਂਫ ਵਾਲਾ ਪਾਣੀ ਚੱਕਤਾ ਕੰਮ।
ਨਾ ਜਿਹੜਾ ਮੈਂ ਕੰਮ ਕਿਹਾ ਮੀਟਰ ਤੇ ਭਾਰ ਵਾਲਾ ਆਪਣਾ, ਫਿਰ ਉਹ ਕੰਮ ਕਰ ਦਿਓ।
ਉਹ ਮੈਂ ਕਹਿਣਾ ਯਾਰ ਤੂੰ ਲੋਡ ਪਾ ਦੇ, ਤੇਰਾ ਮੀਟਰ ਅੱਧੀ ਯੂਨਿਟ ਵੀ ਨਹੀਂ ਉੱਤੇ ਲੰਘਾਉਂਦਾ।
ਲੋਡ ਹੁਣ ਇੱਟਾਂ ਵਾਲਾ ਕਿ ਸੋਡੇ ਵਾਲਾ?
ਜੇ ਇੱਟਾਂ ਵਾਲਾ ਪਾ ਦੇਂਗਾ ਫਿਰ ਤਾਂ ਮੰਨ ਕੇ ਚੱਲ ਪਾ ਵੀ 600 ਯੂਨਿਟ ਦੇ ਨੇੜੇ ਵਗ ਜੂ।
ਹਾਂ ਹਾਂ।
ਜੇ ਸਾਡੇ ਉੱਤੇ ਪਾ ਦੇਂਗਾ 75 ਯੂਨਿਟਾਂ ਵੀ ਨਹੀਂ ਲੰਘਦੀਆਂ।
ਆਏ ਹਾਏ ਹਾਏ, ਮੈਂ ਤਾਂ ਤੁਹਾਨੂੰ ਨਾ ਲੈਣ ਮੈਂ ਸਾਹਬ ਸਾਹਬ ਕਹਿ ਦਿਆ ਕਰੂੰ, ਮੈਂ ਤਾਂ ਦੋ ਵਾਰੀ ਕਹਿ ਦਿਆ ਕਰੂੰ।
ਉਹ ਬਸ ਆਹੀ ਚੀਜ਼ ਤਾਂ ਸਾਨੂੰ ਚਾਹੀਦੀ ਆ, ਹੋਰ ਸਾਨੂੰ ਕੀ ਚਾਹੀਦਾ, ਹੋਰ ਅਸੀਂ ਇੱਥੋਂ ਲੈ ਕੇ ਜਾਣਾ।
ਬਸ ਠੀਕ ਆ। ਹੁਣ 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 ਕੰਟੈਕਟ ਨੰਬਰ ਮੇਰਾ ਨੋਟ ਕਰ ਲਿਓ ਡੈਰੀ ਤੇ, ਠੀਕ ਆ? ਤੇ ਹਾਂ ਹਾਂ, ਮੈਂ ਭਰ ਦਿੰਦਾ, ਮੈਂ ਭਰ ਦਿੰਦਾ।
ਮੈਂ ਇਹ 'ਚ ਫੋਨ 'ਚ ਕਰਦਾ ਜੂਪਾ ਲੈਣ, ਮੈਨੂੰ ਫੋਨ 'ਚ ਭਰ ਦੇ, ਸੇਵ ਕਰ ਦੇ। ਨਾਂ ਕੀ ਆ ਤੇਰਾ?
ਮੇਰਾ ਨਾਂ ਭਿੰਦਾ।
ਪਿੰਦਾ ਭਰ ਦੇ, ਪਿੰਦਾ ਸੌਂਫ ਵਾਲੇ ਪਾਣੀ ਵਾਲਾ ਭਰ ਦੇ, ਸੌਂਫ ਵਾਲੇ ਪਾਣੀ ਵਾਲਾ ਪਿੰਦਾ।
ਹਾਂ ਹਾਂ। ਅੱਛਾ, ਪਾਸਵਰਡ ਲਾਤਾ? ਬਸ ਲਾਤਾ ਲਾਤਾ।
ਹਾਂ ਪਾਸ।
ਬਸ ਠੀਕ ਆ,
ਹਾਂ ਇਹ ਮੈਂ ਫੋਟੋ ਲਾ ਕੇ ਰੱਖਦਾ ਹੁੰਦਾ, ਜਿਵੇਂ ਤੇਰੇ ਨੰਬਰ ਦੇ ਉੱਤੇ ਤਾਂ ਸੌਂਫ ਵਾਲਾ ਪਾਣੀ ਲਿਖਤਾ ਮੈਂ
ਠੀਕ ਆ।
ਲੈਣਮੈਨ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਇਹ ਕੌਣ ਸੀ?
ਇਹਦਾ ਵੀ ਇਹੀ ਲੋਡ ਘੱਟ ਕੀਤਾ, ਸਿਰ ਤੇ ਬਾਹਲਾ ਵਜਨ ਸੀ ਇਹਦੇ ਵੀ।
ਅੱਛਾ।
ਹੋਰ ਇਹ ਕਹਿੰਦਾ ਸਿਰ ਤੇ ਬਾਹਲਾ ਲੋਡ ਹੈਗਾ, ਮੈਂ ਕਿਹਾ ਘੱਟ ਕਰ ਦਿੰਨੇ ਆ।
ਹਾਂ।
ਇਹ ਕਹਿੰਦਾ ਜੀ ਕਿਵੇਂ? ਮੈਂ ਕਿਹਾ ਸੌਂਫ ਵਾਲਾ ਪਾਣੀ ਲਿਆ।
ਆਏ ਹਾਏ ਹਾਏ, ਚੱਲ ਠੀਕ ਆ ਜੀ ਫਿਰ।
ਚੱਲ ਠੀਕ ਹੈ,
ਹਾਂ, ਧੰਨਵਾਦ, ਤੁਸੀਂ ਆ ਮੇਰਾ ਕੰਮ ਕਰਤਾ।
ਮੈਂ ਕਹਿੰਦਾ ਕੋਈ ਗੱਲ ਹੀ ਨਹੀਂ।
ਮੈਂ ਤਾਂ ਮੋਟਰਸਾਈਕਲ ਅਸੇ ਹਰਾਸਮੈਂਟ ਵਾਲੀ ਹੋਣੀ ਸੀ ਮੇਰੀ ਅੱਜ।
ਮੈਂ ਕਿਹਾ ਉਹ ਯਾਰ ਜੂਪੇ ਲੈਣ ਮੈਨ ਦੇ ਮੂਹਰੇ ਕੁਛ ਨਹੀਂ ਅੜਦਾ।
ਬਸ ਠੀਕ, ਉਹ ਆਪਣਾ ਕੰਮ ਕਰਾਂਗੇ ਆਪਾਂ, ਠੀਕ ਆ।
ਬਸ ਠੀਕ ਹੈ, ਕੋਈ ਨਹੀਂ ਕੋਈ ਨੀ।
ਇੱਕ ਗੱਲ ਹੋਰ ਮੈਂ ਦੱਸਣੀ ਭੁੱਲ ਗਿਆ ਜੀ, ਸੌਂਫ ਵਾਲੇ ਪਾਣੀ ਦਾ ਢੋਲ ਕੱਢਿਆ ਹੋਇਆ।
ਹਾਂ ਬਸ ਠੀਕ ਹੈ, ਨਮਾ ਦੀ ਨਮਾ, ਤੈਨੂੰ ਮੈਂ ਨਮਾ ਦੂੰ।
ਹਾਂ, ਠੀਕ ਹੈ, ਠੀਕ ਹੈ।